ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 5 ਪਸ਼ੂ ਵਿਖਾਵਾਂਗੇ ਤੇ ਟੌਪ ਤੋਂ ਟੌਪ ਪਸ਼ੂ ਆ ਸਾਰੇ, ਨਗੀਨੇ ਹੀ ਅੱਜ ਲਿਆਂਦੇ ਸ਼ੇਰੇ ਵੀਰ ਨੇ। ਤੇ ਆਜੋ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਨਗੀਨੇ ਲਿਆਂਦੇ ਫਿਰ ਅੱਜ ਲੱਭ ਕੇ?
ਨਗੀਨੇ ਵੀਰ ਜੀ ਲਿਆਂਦੇ ਜੀ ਅੱਜ, ਬੂਰੀ ਨੀਲੀ ਰਾਵੀ ਵੀ ਲਿਆਂਦੀ ਜੇ ਲੱਭ ਕੇ। ਤੇ ਬਾਕੀ ਮਈਆਂ ਵਰਗੀ ਵੱਡੀਆਂ ਚੰਗੇ ਦੁੱਧ ਵਾਲੀਆਂ ਲਿਆਂਦੀਆਂ ਜੇ, ਜਿਹਨੂੰ ਜਿਸ ਤਰ੍ਹਾਂ ਮੈਂ ਕਹਿ ਦਿੰਦਾ ਨਾ ਦੁੱਧ ਦਾ ਸਮੁੰਦਰ, ਸਮੁੰਦਰ ਵਾਲੀਆਂ ਅੱਜ ਲਿਆਂਦੀਆਂ ਲੱਭ ਕੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਕੱਦ ਕਾਠ ਬਹੁਤ ਜ਼ਿਆਦਾ ਚੰਗੇ ਹੈ ਨਾ।
ਹਾਂਜੀ ਹਾਂਜੀ।
ਇਹ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਸ਼ੇਰਾ ਜੇ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ ਜੀ?
ਹਾਂਜੀ, ਕਰੀਏ ਜੀ।
ਠੀਕ ਹੈ ਜੀ। ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ?
ਇਹ ਪਹਿਲੇ ਨੰਬਰ ਤੇ ਪਹਿਲਣੀ ਝੋਟੀ ਜੇ, ਤੇ ਇਹਨੂੰ ਵੀਰ ਜੀ ਸੂਈ ਨੂੰ ਕੋਈ 2 ਮਹੀਨੇ ਹੋ ਗਏ ਜੇ।
ਅੱਛਾ ਜੀ।
ਇਸ ਟਾਈਮ ਤੇ ਮੰਨ ਲਓ ਵੀ ਇਹਦੇ ਕੋਲ 7-8 ਕਿਲੋ, 7 ਕਿਲੋ ਲਾ ਕੇ ਚੱਲੋ ਤੁਸੀਂ, 7 ਕਿਲੋ ਦੁੱਧ ਤਿਆਰ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਤੇ ਚਲੋ ਸੇਵਾ ਕਿਸੇ ਵੀਰ ਨੇ ਘੱਟ ਕੀਤੀ ਆ ਝੋਟੀ ਦੀ, ਤੇ ਹੋ ਸਕਦਾ ਕਿਲੋ 2 ਕਿਲੋ ਦੁੱਧ ਵਧੂਗੀ ਝੋਟੀ ਅਗਲੇ ਘਰ ਜਾ ਕੇ।
ਹਾਂਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਤੇ ਪੱਠੇ ਮਾੜੇ ਖਾਂਦੀ ਆਈ ਆ।
ਠੀਕ ਹੈ। ਲਓ ਬਾਈ ਜੀ, ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਜੈਡ ਬਲੈਕ ਵਿੱਚ ਆ ਗਈ ਆ।
ਦੁੱਧ ਵੀਰ ਜੀ ਝੋਟੀ ਨੇ 9 ਕਿਲੋ ਕਰ ਜਾਣਾ। ਇਹ ਮੈਂ ਹੁਣੇ ਲਿਆ ਕੇ ਲਾਈ ਆ, ਉਹ ਗੱਡੀ ਅਜੇ ਬਾਹਰ ਹੀ ਲੱਗੀ, ਤੁਹਾਨੂੰ ਪਤਾ ਹੀ ਆ। ਤੇ ਥੋੜੀ ਜਿਹੀ ਉੱਥੋਂ ਚੋ ਕੇ ਵੀ ਲਿਆਂਦੀ ਜੇ, ਤੇ 2 ਕਿਲੋ ਚੋਈ ਆ ਤੇ ਬਾਕੀ ਥੱਲੇ ਛੱਡਤੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਲਾਗੇ ਤੁਸੀਂ ਕਰ ਸਕਦੇ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਇਸ ਟਾਈਮ ਤੇ ਵੀਰ ਜੀ 7 ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ ਝੋਟੀ ਕੋਲ।
ਠੀਕ ਹੈ ਜੀ। ਜਵਾਕ ਹੀ ਵੀਰ ਜੀ ਇਹਦੇ?
ਬਾਕੀ ਵੇਖੋ ਸੋਹਣੀ ਸੁਨੱਖੀ ਕਿੰਨੀ।
ਜਵਾਕ ਹੈਗਾ ਨਾ?
ਹਾਂਜੀ ਹਾਂਜੀ, ਜਵਾਕ ਹੈਗਾ, ਕੱਟੀ ਹੈ ਮਗਰ ਵੀਰ ਜੀ, ਕੱਟੀ ਹੈ 2 ਮਹੀਨਿਆਂ ਦੀ, ਵਿਖਾ ਦਿਓ ਮਗਰ।
ਠੀਕ ਹੈ ਠੀਕ। ਠੀਕ ਹੈ। ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੀ ਇਹਦਾ।
ਹਾਂਜੀ, ਆ 2 ਮਹੀਨੇ ਦੀ ਕੱਟੀ ਮਗਰ। ਬਾਕੀ ਥਣ ਭਾਂਡੇ ਦੀ ਵੀਰ ਜੀ ਬਹੁਤ ਸਵਾਦ ਹੈ ਝੋਟੀ।
ਠੀਕ ਹੈ ਵੀਰ। ਹਾਂਜੀ ਹਾਂਜੀ।
ਅਗਲੇ ਸੂਏ ਨੂੰ ਤਾਂ ਚੰਗੀ ਮੰਨ ਲਓ ਬਣ ਜਾਊਗੀ ਰਕਮ ਦੀ ਝੋਟੀ।
ਹਾਂਜੀ ਹਾਂਜੀ। ਤੇ ਥਣ ਬਹੁਤ ਜ਼ਿਆਦਾ ਚੰਗਾ ਲੱਗਾ ਪਹਿਲਣ ਨੂੰ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂਜੀ ਹਾਂਜੀ। ਬਾਕੀ ਸੋਹਣੀ ਵੀਰ ਜੀ ਬਹੁਤ ਆ।
ਹਾਂਜੀ ਹਾਂਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ ਫਿਕਸ ਕਰ ਦਈਏ ਅੱਜ ਵੀ, ਮੈਂ ਤੇ ਕਹਿਣਾ ਆ 200 ਛੋਟ ਵਾਲਾ ਕਰੀਏ ਵੀਰ ਜੀ।
200 ਰੁਪਈਏ ਵਾਲਾ ਹੀ ਕਰੀਏ ਕੰਮ। ਹਾਂਜੀ
ਝੋਟੀ ਮੰਗਣ ਨੂੰ ਮੈਂ 65 ਮੰਗ ਲਾਂ, 65 ਦੀ ਵਿਕਦੀ ਆ, ਤੇ 55 ਚੋਂ 200 ਛੋਟ,
ਹਾਂਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, 55,000 ਚੋਂ 200 ਰੁਪਈਆ ਛੋੜ।
200 ਛੋਟ ਕਰ ਦੇਣੀ।
ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਕਰਨੇ ਆ ਵੀਰ ਨੇ ਤੇ ਪਸ਼ੂ ਸਾਰੇ ਚੰਗੇ ਆ।
ਹਾਂਜੀ, ਫਿਕਸ ਵਾਲਾ ਬਾਈ ਜੀ ਸਹੀ ਆ, ਮੰਨ ਲਓ ਵੀ ਇੰਨਾ ਆਪਾਂ ਨੂੰ ਖਪਾਈ ਨਹੀਂ ਕਰਨੀ ਪੈਂਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਹਾਂਜੀ, ਤੇ ਨਹੀਂ ਤੇ ਵੀਰ ਭਰਾ ਕਈ ਕਹਿੰਦੇ ਵੀ ਜੀ ਇੰਨੇ ਦੀ ਦੇ ਦਿਓ, ਇੰਨੇ ਦੀ ਪਾਈ ਹੁੰਦੀ ਹੈ, ਉਹ ਟਾਈਮ ਵੱਧ ਲੱਗਦਾ ਉਸ ਚੀਜ਼ 'ਚ, ਵੱਧ ਲੱਗਦਾ।
ਜੀ ਆਜੋ ਹੁਣ ਦੂਜੇ ਦਾ। ਹਾਂਜੀ ਹਾਂਜੀ ਹਾਂਜੀ, ਵੱਧ ਲੱਗਦਾ ਜੀ ਸੌਦਾ ਕਰਨ ਲੱਗਾ ਫਿਰ। ਆ ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਮਹੀਂ ਸੂਈ ਵੀ ਯਾਰ ਕੀ।
ਅੱਛਾ ਜੀ।
ਇਹਨੇ ਵੀਰ ਜੀ 14-15 ਕਿਲੋ ਦੁੱਧ ਭਰਿਆ ਮਹੀਂ ਨੇ।
ਠੀਕ।
ਬਾਕੀ ਆਪਾਂ ਨੂੰ ਦੱਸਣ ਦੀ ਮੰਨ ਲਓ ਲੋੜ ਹੀ ਨਹੀਂ ਪੈਣੀ, ਥਣ ਝੱਡਾ ਵੇਖ ਕੇ ਆਪ ਹੀ ਵੀਰ ਭਰਾਵਾਂ ਨੇ ਅੰਦਾਜ਼ਾ ਲਾਣਾ, ਦੁੱਧ ਦਾ ਸਮੁੰਦਰ ਆ।
ਹਾਂਜੀ ਠੀਕ ਹੈ ਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਖੋਲ ਦਿਓ ਵੀਰ ਜੀ ਯਾਰ, ਖੋਲ ਕੇ ਵਿਖਾਈਏ।
ਅਜੇ ਵੀਰ ਜੀ ਹਫਤਾ ਲੈਂਦੀ ਆ ਮਹੀਂ, ਤੇ ਬਹੁਤ ਜ਼ਿਆਦੀ ਬਣਨੀ ਆ ਮਹੀਂ ਥੱਲਿਓਂ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ,
ਬਾਕੀ ਥਣ ਭਾਂਡੇ ਦੀ ਵੇਖੋ ਤੁਸੀਂ ਕਿੰਨੀ ਖੁੱਲੀ ਆ।
ਅਜੇ ਢਿੱਲਾਂ ਢੁੱਲਾਂ ਵੀ ਕਾਫੀ ਆ।
ਹਾਂਜੀ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਤੇ ਡਰਦੀ ਆ ਥੋੜਾ ਜਿਹਾ, ਤਾਈਓ ਮੂੰਹ ਜਿਹਾ ਡੱਡੀ ਜਾਂਦੀ ਹੈ ਨਾ।
ਡਰਦੀ ਥੋੜੀ ਜਿਹੀ ਹੌਲੀ ਹੌਲੀ। ਬਾਕੀ ਮਹੀਂ ਵੇਖੋ ਵੀਰ ਜੀ ਸਰੀਰ ਦੀ ਕਿੰਨੀ ਭਾਰੀ ਹੈ, ਕੱਦ ਵਜਨ ਦੀ ਪੂਰੀ ਫੁੱਲ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਅਡਰ ਕੁਆਲਿਟੀ ਚੈੱਕ, ਢਿੱਲਾਂ ਢੁੱਲਾਂ ਜੇ ਕਾਫੀ ਆ।
ਹਾਂਜੀ ਵੀਰ ਜੀ, ਪੰਡਾਂ ਹੀ ਬੱਧੀਆਂ ਥੱਲੇ ਕੇ ਗੱਲ ਕਾਹਦੀ।
ਹਾਂਜੀ ਹਾਂਜੀ। ਤੇ ਚਲੋ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਬਾਕੀ ਥਣਾਂ ਦਾ ਸਾਈਜ਼ ਕਿਆ ਵੀ ਚੈੱਕ ਕਰ ਸਕਦੇ ਜੀ, ਬਹੁਤ ਵਿਰਲ ਤੇ ਲੱਗਾ ਵਾ।
ਮੋੜਦਾ ਮੋੜਦਾ।
ਠੀਕ ਹੈ ਜੀ। ਤੇ ਪਿੱਠ ਪੁੜਾ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਜ਼ਿਆਦਾ ਚੰਗਾ ਵਾ, ਚੌੜਾ ਪਿੱਠ ਪੁੜਾ ਵਾ।
ਦੁੱਧ ਵਾਲੀ ਹੈ ਵੀਰ ਜੀ ਫੁੱਲ ਕੇ।
ਠੀਕ ਹੈ, ਠੀਕ ਹੈ।
ਉਹ ਪੀਪਾ ਦੁੱਧ ਦੇਣ ਵਾਲੀ ਮਹੀਂ ਆ ਤੇ ਮਾੜੀ ਧਾੜੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਚਲੋ ਨੀਲੀ ਦੇ ਵਿੱਚ ਆਉਂਦੀ ਆ ਤੇ ਹਵਾਨੇ ਦੇ ਡੱਬ ਵੀ ਹੈਗਾ ਵਾ। ਤੇ ਕ੍ਰੋਸ ਪਸ਼ੂ ਦੇ ਵਿੱਚ ਇਹ ਕਿ ਦੁੱਧ ਦੇ ਸਮੁੰਦਰ ਹੀ ਆ ਹਿਸਾਬ ਨਾਲ।
ਹਾਂਜੀ ਹਾਂਜੀ, ਕੱਦ ਵਜਨ ਦੀ ਫੁੱਲ ਜੇ ਵੀਰ ਜੀ।
ਹਾਂਜੀ ਹਾਂਜੀ। ਇਹਦਾ ਫਿਰ ਕੀ ਮੁੱਲ ਕਰਨਾ ਭਾਜੀ?
ਮੁੱਲ ਵੀਰ ਜੀ ਕਰਾਉਣ ਨੂੰ ਆਪਾਂ ਵੇਖ ਲਓ ਇਹਦਾ 90 95 ਵੀ ਕਰ ਸਕਦੇ ਆ, ਪਰ ਆਪਾਂ ਫੇਰ ਫਿਕਸ ਵਾਲੇ ਪਾਸੇ ਆਈਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, 75 ਦੀ ਦੇ ਦਈਏ ਜੇ।
ਨਹੀਂ, ਜਿੱਥੇ ਇੱਕ 200 ਰੁਪਇਆ ਛੋੜ ਕਰਨੀ ਉੱਥੇ ਇੱਕ ਕਰ ਦਈਏ।
ਵੀਰ ਜੀ 72 ਚੋਂ 200 ਛੋੜ,
ਠੀਕ ਹੈ, ਠੀਕ ਹੈ। ਲਓ ਬਾਈ ਜੀ 72,000।
ਬਹੁਤ ਜਾਇਜ਼ ਰੇਟ ਆ।
ਠੀਕ ਹੈ, ਬਿਲਕੁਲ ਨਿੱਕੇ ਨਿੱਕੇ ਮੁੱਲ ਆ।
ਵੱਡੀ ਮਹੀਂ ਫੁੱਲ ਕੱਦ ਵਜਨ ਵਾਲੀ ਤੇ ਦੁੱਧ ਦਾ ਸਮੁੰਦਰ ਜਿਹਨੂੰ ਕਹਿ ਦਿੰਦੇ ਆਪਾਂ।
ਠੀਕ ਹੈ ਜੀ। ਤੇ ਠੀਕ ਹੈ, ਠੀਕ ਹੈ। ਲਓ ਬਾਈ ਜੀ 15 16 ਲੀਟਰ ਵਾਲੀ।
ਵੀਰ ਜੀ 14 ਕਿਲੋ ਤੋਂ ਮਹੀਂ ਘੱਟ ਦੁੱਧ ਦੇ ਜੇ ਨਾ ਤੇ ਮੈਂ ਵਪਾਰ ਛੱਡ ਦਊਂ।
ਅੱਛਾ ਜੀ।
ਮੈਂ ਵੀ ਚਲੋ ਡੰਗਰਾਂ 'ਚ ਹੀ ਅਕਸਰ ਰਹਿਣਾ ਤੇ ਪਤਾ ਲੱਗ ਜਾਂਦਾ ਡੰਗਰ ਕੋ।
ਹਾਂਜੀ ਹਾਂਜੀ। ਤੇ ਬਾਕੀ ਮਿਲਕ ਵੈਨ ਦੀ ਵੀ ਬੜੀ ਮੋਟੀ ਲੱਗੀ ਆ।
ਹਾਂਜੀ,
ਤੇ ਆਜੋ ਹੁਣ ਤੀਜੇ ਨੰਬਰ ਤੇ ਬੂਰੀ।
ਇਹ ਵੀਰ ਜੀ ਬੂਰੀ ਜੇ, ਐਰਕੀ ਮੰਨ ਲਓ ਤੀਜੇ ਸੂਏ ਨੂੰ ਗਾਂ ਗੱਭਣਿਆ, ਨਵੇਂ ਸਾਲ ਵਾਲੇ ਦਿਨ ਦਾ ਟੀਕਾ ਭਰਿਆ ਜੇ ਇਹਨੂੰ ਝੋਟੀ ਨੂੰ।
ਅੱਛਾ
ਤੇ ਇਸ ਟਾਈਮ ਤੇ ਵੀਰ ਜੀ ਜਿਹੜਾ ਮਰਜ਼ੀ ਮਿਣ ਕੇ ਮੇਰੇ ਕੋਲ 10 11 ਕਿਲੋ ਦੁੱਧ ਲੈ ਜੇ, ਫੁੱਲ ਤਿਆਰ ਆ ਝੋਟੀ ਕੋਲ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਭਾਜੀ ਇਹ ਵੀ ਚੰਗੇ ਕੱਦ ਕਾਠ ਵਾਲੀ ਆ ਤੇ ਨੀਲੀ ਬੂਰੀ ਆ ਕਿ ਨੀਲੀ ਬੂਰੀ?
ਹਾਂਜੀ, ਨੀਲੀ ਬੂਰੀ,
ਠੀਕ ਹੈ, ਠੀਕ ਹੈ। ਲਓ ਭਾਜੀ।
ਇਹਦੀ ਬੜੀ ਡਿਮਾਂਡ ਜੇ।
ਹਾਂਜੀ ਹਾਂਜੀ। ਤੇ ਬਹੁਤ ਹੀ ਇਹੋ ਜਿਹਾ ਪਸ਼ੂ
ਇਹ ਵੈਸੇ ਵੀ ਵੀਰ ਜੀ ਤੁਹਾਨੂੰ ਵੀ ਪਤਾ ਵੀ ਦੂਜੇ ਡੰਗਰਾਂ ਨਾਲੋਂ 10,000 ਉਤਰਾ ਹੀ ਮਾਰਕੀਟ ਦਾ ਫਰਕ ਹੈ ਬੂਰੀ ਦਾ।
ਹੈਗਾ ਹੈਗਾ। ਲਓ ਭਾਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਹਾਂਜੀ, ਤੇ ਚਲੋ ਨਗੀਨਾ ਲਿਆਂਦਾ ਹੈਗਾ ਵੀਰ ਭਰਾਵਾਂ ਵਾਸਤੇ ਲੱਭ ਕੇ।
ਹਾਂਜੀ, ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਚਲੋ ਤਾਂ
ਐ ਪੰਡਾ ਹੀ ਪਈਆਂ ਕਰਮ ਵਾਲੀ ਨੇ। ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਵਾ।
ਬਹੁਤ ਚੰਗੀ ਹੈ ਵੀਰ ਜੀ, ਥੋੜੀ ਅੱਗੇ ਲੈ ਜਾ ਕਰੋ, ਅੱਗੋਂ ਘੁਮਾ ਲਿਆ ਕਰੋ।
ਤੇ ਐਨ ਸ਼ਾਈਨਿੰਗ ਸ਼ੂਨਿੰਗ ਵੀ ਬਹੁਤ ਜ਼ਿਆਦਾ ਵਾ।
ਲੈ ਆਓ।
ਤੇ ਸੱਜਣ ਨੇ ਕਿੰਨਾ ਕੁ ਵਿੱਚ ਚਵਾਇਆ ਦੁੱਧ ਇਹਨੇ?
ਇਹਨੇ ਵੀਰ ਜੀ ਆਪਾਂ ਝੂਠ ਮਾਰਨ ਵਾਲਾ ਹਿਸਾਬ ਜੇ।
ਅੱਛਾ ਜੀ।
ਉਹ ਵੀਰ ਕਹਿੰਦੇ ਵੀ ਅਸੀਂ 16 17 ਕਿਲੋ ਦੁੱਧ ਮਹੀਂ ਕੋਲੋਂ ਚੋਂਦੇ ਰਹੇ ਹਾਂ ਤੇ 2 ਲੱਖ ਦੀ ਵੀਰ ਜੀ ਪੂਰੇ ਦੀ ਲਈ ਉਹਨਾਂ ਨੇ ਵੀਰ ਹੋਣਾ ਨੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਲਓ ਭਾਜੀ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਤੇ ਮਹੀਂ ਫਿਰ ਵੀ 2 ਲੱਖ ਦੀ ਆ, ਮਹੀਂ ਫਿਰ ਵੀ 2 ਲੱਖ ਦੀ ਆ।
ਆਹੋ ਗਾਂ ਫੇਰ, ਹਾਂ ਸਹੀ ਗੱਲ, ਸਹੀ ਗੱਲ ਆ।
ਹਾਂਜੀ,
ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ ਝੋਟੀ ਅਜੇ ਵੀ ਲੱਖ ਰੁਪਈਆ ਪੂਰਾ ਮੁੱਲ ਕਰਾਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਵੀਰ ਜੀ ਇਹ ਚ ਮੈਂ ਦੱਸਣਾ ਸੀ 2 ਮਹੀਨਿਆਂ ਦੀ, ਮੰਨ ਲਓ ਵੀ 2 ਮਹੀਨਿਆਂ ਦੇ ਲਾਗੇ ਭਾਗੇ ਟਾਈਮ ਗਿਣ ਲਓ ਤੁਸੀਂ ਵੀ ਨਵੇਂ ਸਾਲ ਵਾਲੇ ਦਿਨ ਦਾ ਇਹਨੂੰ ਟੀਕਾ ਭਰਾਇਆ ਵਾ ਤੇ ਮੈਂ ਚੈੱਕ ਨਹੀਂ ਕਰਵਾਈ ਅਜੇ, ਤੇ ਹੋ ਸਕਦਾ ਵੀ 100 ਚੋਂ 100% ਮਹੀਂ ਗੱਭਣ ਆ ਤੇ ਆਪਾਂ ਇਦਾਂ ਹੀ ਲਈ ਤੇ ਇਦਾਂ ਹੀ ਦੇ ਦੇਣੀ ਆ, ਪਰ ਦੱਸਣਾ ਆਪਣਾ ਫਰਜ਼ ਆ ਵੀ ਇਹਨੂੰ ਨਵੇਂ ਸਾਲ ਵਾਲੇ ਦਿਨ ਦਾ ਟੀਕਾ ਭਰਿਆ ਜੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਹਨਾ।
ਹਾਂਜੀ, ਤੇ ਝੋਟੀ ਦੇ ਵੀਰ ਜੀ ਵੇਖੋ ਲੱਖ ਮੰਗ ਲਈਏ, ਲੱਖ ਦੀ ਵੀ ਕਿਸੇ ਵੀਰ ਭਰਾ ਨੇ ਲੈ ਲੈਣੀ, ਜਿੰਨੀ ਖੂਬਸੂਰਤ ਹੈ, ਮੰਨ ਲਓ ਵੀ ਸ਼ਾਈਨਿੰਗ ਸ਼ੂਨਿੰਗ ਆ ਝੋਟੀ 'ਚ।
ਉਸ ਹਿਸਾਬ ਨਾਲ ਵੀਰ ਸਾਂਭ ਕਰ ਲੈਂਦਾ ਕੋਈ ਜਾ ਕੇ। ਹਾਂਜੀ ਹਾਂਜੀ।
ਤੇ ਆਪਾਂ ਨੂੰ ਜਾਇਜ਼ ਮਿਲੀ ਜੋ ਜਾਇਜ਼ ਦੇ ਦਈਏ, 80 ਦੇ ਦਈਏ ਜੇ ਝੋਟੀ,
ਠੀਕ ਹੈ ਜੀ। ਇਹ ਵੀ 200 ਰੁਪਈਏ ਵਾਲਾ ਕਰੀਏ ਕੰਮ।
200 ਵਾਲੇ ਕਰੀਏ ਵੀਰ ਜੀ 75 ਚੋਂ 200 ਛੋੜ,
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਨਿੱਕੇ ਨਿੱਕੇ ਮੁੱਲ ਤੁਹਾਨੂੰ ਕਿਹਾ ਵੀਰ ਦੇ, ਤੇ 75,000 ਚ 200 ਰੁਪਈਆ ਛੋਟ, ਤੇ ਬਾਕੀ ਬਿਲਕੁਲ ਜਾਇਜ਼ ਮੁੱਲ ਆ ਵੀਰ ਦੇ।
75,000 ਦੀ ਝੋਟੀ ਮਿਲਣੀ ਨਹੀਂ ਜੇ ਕਦੋਂ। ਮੈਂ ਤੁਹਾਨੂੰ ਆਖਿਆ ਵੀ ਲੱਖ ਮੰਗ ਲਈਏ, ਲੱਖ ਦੀ ਵਿਕਦੀ ਹੈ, ਜਿੱਡਾ ਕੱਦ ਵਜਣਾ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸੋ ਭਾਜੀ ਇਹਦੇ ਬਾਰੇ ਫਿਰ।
ਇਹ ਵੀ ਵੀਰ ਜੀ ਦੁੱਧ ਦਾ ਡਰਾਮੀ ਜੇ।
ਠੀਕ ਹੈ, ਠੀਕ ਹੈ ਜੀ। ਕੱਦ ਕਾਠ ਹੀ ਬਹੁਤ ਚੰਗਾ।
ਇਹ ਵੀ ਯਾਰ ਕੀ ਤੀਜਾ ਸੂਆ ਸੂਣੀ ਜੇ ਝੋਟੀ।
ਅੱਛਾ ਜੀ।
ਕਹਿਣ ਨੂੰ ਆਪਾਂ ਦੂਜੇ ਵੀ ਕਹਿ ਸਕਦੇ ਹਾਂ, ਪਰ ਆਪਣਾ ਜਿੰਨਾ ਹੈਗਾ ਆਪਾਂ ਓਨਾ ਹੀ ਦੱਸਾਂਗੇ।
ਹਾਂਜੀ ਹਾਂਜੀ।
ਤੇ ਦੁੱਧ ਦੀਆਂ ਵੀ ਧੁੱਕੀਆਂ ਮੇਲ ਦੂ ਫੜ ਕੇ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਫੜਦੀ?
ਬਾਕੀ ਇਹਨੇ ਵੀਰ ਜੀ ਹਫਤਾ ਹੀ ਖੜਨਾ ਜੇ।
ਅੱਛਾ ਅੱਛਾ। ਲਓ ਭਾਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ, ਬਾਕੀ ਕੱਦ ਵਜਨ ਦੀ ਵੇਖੋ ਤੁਸੀਂ, ਬੜੀਆਂ ਬੜੀਆਂ ਮਹੀਆਂ ਵੇਖੀਆਂ, ਵੇਖੋ ਇੱਕ ਦੂਜੀ ਨੂੰ ਟੱਪਦੀਆਂ ਜਾਂਦੀਆਂ ਕੱਦ ਵਜਨ ਚ ਤੇ।
ਠੀਕ ਹੈ, ਠੀਕ ਹੈ। ਲਓ ਭਾਜੀ, ਹਾਥੀ ਆ, ਚੈੱਕ ਕਰ ਸਕਦੇ ਤੁਸੀਂ। ਤੇ ਐਂ ਪੰਡਾਂ ਹੀ ਪਈਆਂ ਕਰਮਾਲੀ ਨੇ, ਤੇ ਅਜੇ ਹਫਤਾ ਲੈ ਜੂਗੀ ਅਜੇ ਹੋਰ, ਤੇ ਸੂਣ ਤੱਕ ਚੰਗਾ ਉਹਨੇ। ਤੇ ਕਿੰਨਾ ਕੁ ਦੁੱਧ ਚਵਾਇਆ ਵੀਰ ਜੀ ਨੇ ਪਿਛਲੇ ਸੂਏ?
ਇਹਨੇ ਵੀ ਵੀਰ ਜੀ ਉਹੀ 14 15 ਕਿਲੋ ਹੀ। ਐਰ ਕੀ ਮਈਆਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਚਾਲੂ ਕਰਨ ਤੋਂ ਪਹਿਲਾਂ ਦੱਸਦਿਆ ਵੀ ਐਰ ਕੀ ਦੁੱਧ ਦੇ ਸਮੁੰਦਰ ਹੀ ਲਿਆਂਦੇ ਫੜ ਕੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਆ ਗਈ ਜੈਡ ਬਲੈਕ ਵਿੱਚ, ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ। ਤੇ ਬਾਕੀ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਅੱਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ।
ਫੁੱਲ ਫੁੱਲ ਵੀਰ ਜੀ, ਫੁੱਲ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ। ਤੇ ਦੁੱਧ ਹੀ ਇਹੋ ਜਿਹੇ ਪਸ਼ੂ ਨੇ ਦੇਣਾ ਵਾ, ਤੇ ਕੱਦ ਕਾਠ ਹੀ ਬਹੁਤ ਚੰਗਾ।
ਹਾਂਜੀ,
ਤੇ ਬਾਕੀ ਥਣ ਵੀ ਬਹੁਤ ਜ਼ਿਆਦਾ ਗਰਮ ਤੇ ਲੱਗਾ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਲਓ ਬਾਈ।
ਥਣ ਭਾਂਡਾ ਤੇ ਬਹੁਤ ਹੀ ਕਮਾਲ ਲੱਗਾ ਨਾ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ। ਇਹ
ਬਾਕੀ ਕੱਦ ਵੇਖੋ ਵੀਰ ਜੀ, ਮੇਰੇ ਹਿਸਾਬ ਨਾਲ ਅੰਦਾਜ਼ਾ ਲਾ ਸਕਦਾ ਜੇ ਕੋਈ ਵੀਰ ਭਰਾ।
ਲਓ ਬਾਈ ਜੀ, ਕਰ ਸਕਦੇ ਚੈੱਕ ਤੁਸੀਂ, ਵੀਰ ਦੇ ਮੋਢਿਆਂ ਤੱਕ ਜਾਣ ਦੀ ਹਿਸਾਬ ਨਾਲ।
ਵੇਖੋ ਇੱਧਰ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ ਡੇਢ ਮੰਗ ਲਈਏ, ਡੇਢ ਵੀ ਮਿਲ ਸਕਦਾ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ।
ਕੱਦ ਵਜਣ ਹੀ ਇੰਨਾ ਜ਼ਿਆਦਾ ਫੁੱਲ ਹੈ।
ਹਾਂਜੀ
ਤੇ ਦੁੱਧ ਦੀਆਂ ਵੀ ਤੁਹਾਨੂੰ ਦੱਸਿਆ ਵੀ ਧੁੱਕੀਆਂ ਹੀ ਮਿਲਣੀਆਂ ਨੇ ਫੜ ਕੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਮੈਂ ਹੀ ਦੇ ਦਈਏ, ਇੱਕ ਦਸ ਦੀ ਦੇ ਦਈਏ ਜੇ।
ਇਹ ਵੀ 200 ਰੁਪਈਏ ਵਾਲਾ ਕਰੀਏ ਕਿ 500 ਛੱਡਣਾ?
<laughs> ਨਹੀਂ, 200 ਵਾਲਾ ਹੀ ਰੱਖਣਾ ਆਪਾਂ ਕੰਮ।
ਅੱਛਾ, 200 ਵਾਲਾ ਹੀ।
ਵੀਰ ਜੀ 95 ਚੋਂ 200 ਛੋੜ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 95,000 ਬਾਕੀ ਮਿਲਣੀ ਵਾਕਈ ਸਹੀ ਗੱਲ ਆ, ਬਿਲਕੁਲ ਜਾਇਜ਼ ਮੁੱਲ ਆ ਤੇ ਪਸ਼ੂ ਵੱਡੇ ਆ।
ਮਿਲਣੀ ਨਹੀਂ ਜੇ ਕਿਤੇ, ਮਿਲਣੀ ਨਹੀਂ ਜੇ, ਪਰ ਆਪਾਂ ਦਵਾਂਗੇ।
ਠੀਕ ਹੈ। ਲਓ ਬਾਈ ਜੀ, 95,000 ਚ 200 ਰੁਪਈਆ ਮਾਨਤਾਨ। ਤੇ ਚੈੱਕ ਕਰ ਸਕਦੇ ਤੁਸੀਂ ਸਾਡਾ ਕੁਆਲਿਟੀ।
ਅੱਛਾ ਆ ਵੀਰ ਜੀ ਬਿਲਕੁਲ ਤਾਜੀ ਸੂਈ ਹੈ ਝੋਟੀ, ਦੂਜਾ ਸੂਆ ਸੂਈ ਯਾਰ ਕੀ ਗਰੰਟੀ ਦੇ ਨਾਲ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਇਹਨੇ ਵੀਰ ਜੀ ਪਿਛਲੇ ਸੂਏ 17 ਕਿਲੋ ਦੁੱਧ ਦਿੱਤਾ ਵਾ।
ਅੱਛਾ ਜੀ।
ਤੇ ਇਹਦਾ ਨਾਂ ਤੇ ਆਪਾਂ ਮੁੱਲ ਹੀ ਕਰਨਾ, ਆਪਾਂ ਖੋਲ ਕੇ ਵਿਖਾ ਦਿੰਨੇ ਆ। ਅਜੇ ਮੈਂ ਇਹਨੂੰ ਦੁੱਧ ਤੇ ਚਾੜਨਾ, ਬਿਲਕੁਲ 3 ਦਿਨਾਂ ਦੀ ਸੂਈ ਥੱਲੇ 13 ਕਿਲੋ ਬੋਲਾ ਹੋ ਗਿਆ ਵਾ।
ਅੱਛਾ ਜੀ।
ਇਹਨੂੰ ਜਿੱਦਣ ਇਹ 17 18 ਕਿਲੋ ਦੁੱਧ ਕਰ ਗਈ ਨਾ, ਉਦਣ ਆਪਾਂ ਵੀਡੀਓ 'ਚ ਮੁੱਲ ਕਰਾਂਗੇ ਇਹਦਾ।
ਅੱਛਾ ਅੱਛਾ, ਠੀਕ ਹੈ ਜੀ। ਹਾਂਜੀ।
ਤੇ ਜੇ ਕਿਸੇ ਵੀਰ ਭਰਾ ਦੇ ਚੱਲਦੀ ਹੋਊ ਤੇ ਬੇਸ਼ੱਕ ਮੇਰੇ ਨਾਲ ਫੋਨ ਤੇ ਕਨੈਕਟ ਕਰ ਲੇ ਤੇ ਫੋਨ ਤੇ ਦੱਸਾਂਗੇ।
ਅੱਛਾ ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਇਸ ਟਾਈਮ ਤੇ 13 ਕਿਲੋ ਹੋਊਗਾ, ਜਿੱਦਣ 17 18 ਕਿਲੋ ਕਰ ਗਈ ਉਦਣ ਆਪਾਂ ਇਹਨੂੰ ਪਾਵਾਂਗੇ ਵੀਡੀਓ ਤੇ।
ਠੀਕ ਠੀਕ ਹੈ। ਲਓ ਭਾਜੀ, ਕੱਦ ਕਾਠ ਇਹਦਾ ਵੀ ਉਹਦੇ ਨਾਲ ਡਬਲ ਆ।
ਹੋ ਸਕਦਾ ਆਪਾਂ ਵੀਡੀਓ ਤੇ ਚਵਾਵਾਂਗੇ ਵੀ ਇਹਨੂੰ ਝੋਟੀ ਨੂੰ।
ਤੇ ਚੈੱਕ ਕਰ ਸਕਦੇ ਜੇ ਪਿਓਰ ਮੋਹਰਨ।
ਇਹ ਵੀਰ ਜੀ ਜਿਗਰੇ ਨਾਲ ਲਈ ਹੈ ਤੇ ਜਿਗਰੇ ਨਾਲ ਕਿਸੇ ਨੂੰ ਲੈਣੀ ਪੈਣੀ ਜੇ ਵੀਰ ਭਰਾ ਨੂੰ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। 17 18 ਲੀਟਰ ਬਹੁਤ ਹੁੰਦਾ ਦੁੱਧ।
ਹਾਂਜੀ, ਅਜੇ ਬਿਲਕੁਲ ਨਾਰਮਲ ਆ ਇਹਦੇ ਵਾਸਤੇ, ਮੰਨ ਲਓ ਵੀ 13 ਕਿਲੋ ਬੋਲਾ ਜਿਹੜਾ।
ਅੱਛਾ ਅੱਛਾ। ਲਓ ਭਾਜੀ, ਤਿੰਨਾਂ ਦਿਨਾਂ ਦੀ ਸੂਈ ਥੱਲੇ 13 ਲੀਟਰ ਬੌਲਾ ਜਿਹੜਾ ਰੈਡੀ ਆ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਦੂਜਾ ਸੂਆ ਸਹੀ ਵੀਰ ਜੀ। ਜਵਾਕ ਕੀ ਵੀਰ ਜੀ ਪਿੱਛੇ ਜਵਾਕ?
ਹਾਂਜੀ ਹਾਂਜੀ, ਦੂਜਾ ਇਹਦੇ ਮਗਰ ਵੀਰ ਜੀ ਆਂਦੀ ਜੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਪਤਾ ਨਹੀਂ ਕੀ ਬੁੱਲ ਦੱਸਿਆ ਸੀ ਉਹਨਾਂ ਨੇ, ਉਹਦੀ ਕੱਟੀ ਜੇ ਮਗਰ ਇਹਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਵੀਰ ਜੀ, ਫੀਮੇਲ ਕਾਫ ਆ ਗਏ।
ਕੱਟੀ ਬਹੁਤ ਚੰਗੀ ਆ
ਤੇ ਬਾਕੀ ਉਹ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਅਜੇ ਨਾੜੂ ਤੇ ਹੀ ਆ ਬੱਚਾ, ਗਿੱਲਾ ਨਾੜੂ ਆ ਅਜੇ।
ਨਾੜੂ ਤੇ ਨਾੜੂ ਦੇ ਵੀਰ ਜੀ।
ਤੇ ਉਹ ਵੀ ਤੁਹਾਨੂੰ ਕਰਾ ਦਿੰਦੇ ਚੈੱਕ ਆਪਾਂ।
ਇਹਦਾ ਵੀਰ ਜੀ ਰੇਟ ਆਪਾਂ ਫੋਨ ਤੇ ਕਰਾਂਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਵੀਰ ਜੀ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਵਾ।
ਇਹਨੂੰ ਇਹ ਆ ਵੀ ਮੈਂ ਤੇ ਇਹੋ ਕਹਿਣਾ ਵੀ ਚਲੋ ਮੈਂ ਅੱਜ 10 ਦਿਨ ਡੱਕ ਕੇ ਵੇਚੂੰਗਾ ਝੋਟੀ।
ਅੱਛਾ ਅੱਛਾ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਮੰਨ ਲਓ ਫੁੱਲ ਦੁੱਧ ਤੇ ਕਰਕੇ ਤੇ ਇਹਨੂੰ ਤੁਹਾਡੀ ਵੀਡੀਓ ਤੇ ਆਪਾਂ ਚਵਾ ਕੇ ਤੇ ਫੇਰ ਕਿਸੇ ਵੀਰ ਭਰਾ ਨੂੰ ਦਵਾਂਗੇ। ਬਾਕੀ ਇਹਦਾ ਬੱਚਾ ਵਿਖਾ ਦਿਓ ਤੁਸੀਂ, ਬਿਲਕੁਲ ਨਾੜੂ ਤੇ ਆ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਵੀਰ ਜੀ, ਹੁਣ ਆਪਾਂ ਤੁਹਾਨੂੰ ਬੱਚਾ ਦਿਖਾ ਦਿੰਦੇ ਰਹੇ ਲక్ష్ਮੀ ਡੇਅਰੀ ਵਾਲਿਆਂ ਦਾ। ਬਾਕੀ ਵੀਰ ਨੂੰ ਪਤਾ।
ਚੌਂ ਪੰਜਾਂ ਦਿਨਾਂ ਦੀ ਸੂਈ ਥੱਲੇ ਮੰਨ ਲਓ 13 ਕਿਲੋ ਬੌਲੀ ਆ ਜੀ।
ਠੀਕ ਹੈ ਜੀ।
ਆ ਫੀਮੇਲ ਕਾਫ ਜੀ।
ਲਓ ਬਈਆ, ਚੈੱਕ ਕਰ ਸਕਦੇ ਚੰਗੇ ਸੀਮਨ ਦਾ ਵੀ ਤੇ ਫੀਮੇਲ ਕਾਫ ਜੇ ਤੇ ਨਾੜੂ ਤੁਸੀਂ ਚੈੱਕ ਕਰ ਸਕਦੇ ਜੇ ਨਾਲ ਹੀ ਆ ਬਿਲਕੁਲ, ਤੇ ਕਾਲੀ ਲੋਈ ਆ ਜੇ, 3 ਦਿਨ ਹੋਏ ਆ ਸੂਈ ਨੂੰ।
ਨਾੜੂ ਨਾਲ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।